ਇਹ ਦੇਖੋ, ਨਿਊ ਇਅਰ, ਨਵੇਂ ਸਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਪੁਲਿਸ ਵੱਲੋਂ ਜੀ ਵੱਖ-ਵੱਖ ਜਗ੍ਹਾਵਾਂ ਤੇ ਲਾਅ ਐਂਡ ਆਰਡਰ ਨੂੰ ਮੱਦੇਨਜ਼ਰ ਰੱਖਦੇ ਹੋਏ ਵੱਖ-ਵੱਖ ਜਗ੍ਹਾ ਤੇ ਨਾਕੇਬੰਦੀ ਕੀਤੀ ਗਈ ਹੈਗੀ ਹੈ ਜੀ। ਇਹਨਾਂ ਨਾਕੇਬੰਦੀਆਂ ਦੌਰਾਨ ਸਾਡਾ ਜਿਹੜਾ ਖਾਸ ਫੋਕਸ ਹੈਗਾ, ਉਹ ਬੇਸਿਕਲੀ ਡਰਿੰਕ ਐਂਡ ਡਰਾਈਵ ਵਾਸਤੇ ਆ, ਵੀ ਕੋਈ ਸ਼ਰਾਬ ਪੀ ਕੇ ਉੱਦਾਂ ਨਾ ਹੋਵੇ, ਤੇ ਇਸ ਤੋਂ ਇਲਾਵਾ ਵੀ ਅਗਰ ਕੋਈ ਹੁੱਲੜਬਾਜ਼ੀ ਕਰਦਾ ਹੈ, ਉਹਨਾਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ ਜੀ।
ਜਿਹੜਾ ਨੌਜਵਾਨ ਪੀੜ੍ਹੀ ਹੈ ਜੀ, ਇੰਜੋਏ ਕਰਦੇ ਆ, ਪਰ ਉਹ ਕਈ ਵਾਰੀ ਅਹ, ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਜਿਵੇਂ ਜ਼ਿਆਦਾ ਡੀਜੇ ਉੱਚੀ ਲਾ ਲੈਂਦੇ ਆ ਜਾਂ ਗੱਡੀਆਂ ਵਿੱਚ ਮਤਲਬ ਹੁੱਲੜਬਾਜ਼ੀ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਸੇ ਲਈ ਅ, ਆਪਣੇ ਮੀਡੀਆ ਰਾਹੀਂ ਪਬਲਿਕ ਨੂੰ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਨਫੈਕਟ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਤੇ ਖਾਸ ਕਰਕੇ ਸ਼ਹਿਰ ਦੇ ਵਿੱਚ, ਜਿੱਥੇ ਜ਼ਿਆਦਾ ਤਾਦਾਦ ਦੇ ਵਿੱਚ ਪਬਲਿਕ ਇਕੱਠੇ ਹੋਣ ਦੀ ਅਸਾ- ਅ, ਸੰਭਾਵਨਾ ਹੈਗੀ ਆ, ਸਾਡੀ ਵੱਖ-ਵੱਖ ਨਾਕਾਬੰਦੀ, ਫਿਕਸ ਨਾਕਾਬੰਦੀ ਵੀ ਹੈ, ਸਾਡੀ ਮੋਬਾਈਲ ਪੈਟਰੋਲਿੰਗ ਨਾਕਾਬੰਦੀ ਵੀ ਹੈਗੀ ਹੈ, ਜੋ ਕਿ ਸਰਪ੍ਰਾਈਜ਼ ਨਾਕਾ ਐਲੀਮੈਂਟਸ ਹੈਗੇ ਨੇ। ਇਸ ਤੋਂ ਇਲਾਵਾ ਇਹੋ ਜਿਹੀਆਂ ਜਗ੍ਹਾਵਾਂ ਤੇ ਪੈਦਲ ਗਸ਼ਤਾਂ ਵੀ ਲੱਗੀਆਂ ਹੋਈਆਂ ਹਨ ਪੁਲਿਸ ਦੀਆਂ। ਇਸ ਕਰਕੇ ਜੇ ਕੋਈ ਇੱਦਾਂ ਦੇ ਹੈ ਕੋਈ, ਦੇਖੋ, ਆਪਣਾ ਨਵੇਂ ਸਾਲ ਦਾ ਟਾਈਮ ਹੈ, ਕਿਸੇ ਨੇ ਇੰਜੋਏ ਕਰਨਾ ਫੈਮਿਲੀ ਨਾਲ, ਫਰੈਂਡਸ ਨਾਲ ਆਪਣਾ ਇੰਜੋਏ ਕਰਨ, ਸਾਨੂੰ ਕੋਈ ਪ੍ਰੋਬਲਮ ਨਹੀਂ, ਬਟ ਇੱਦਾਂ ਨਹੀਂ ਹੋਣਾ ਚਾਹੀਦਾ ਕਿ ਕੋਈ ਇੰਜੋਏ ਕਰੋ ਤਾਂ ਤੁਸੀਂ ਕਿਸੇ ਹੋਰ ਨੂੰ ਕੋਈ ਪ੍ਰੋਬਲਮ ਕ੍ਰੀਏਟ ਕਰੋ। ਅਗਰ ਇੱਦਾਂ ਦੀ ਗੱਲ ਆਉਂਦੀ ਹੈ ਤਾਂ ਇਸ ਕਰਕੇ ਸਾਡੀਆਂ ਵੱਖ-ਵੱਖ ਟੀਮਾਂ ਇਸੇ ਕੰਮ ਲਈ ਤੈਨਾਤ ਨੇ, ਤੇ ਅਗਰ ਕਿਸੇ ਦਾ ਕੋਈ ਮਾਹੌਲ ਖਰਾਬ ਕਰਦਾ ਜਾਂ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਜਾਂ ਕੋਈ ਇੱਦਾਂ, ਫਿਰ ਅਸੀਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਜੀ।
ਕਿੰਨੇ ਕਿੰਨੇ ਨਾਕੇ ਲੱਗੇ ਨੇ?
ਦੇਖੋ ਜੀ, ਪੂਰੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਐਂਟਰੀ ਪੁਆਇੰਟ ਹੈ, ਐਗਜ਼ਿਟ ਪੁਆਇੰਟ ਹੈ, ਸ਼ਹਿਰ ਦੇ ਐਂਟਰੀ ਐਗਜ਼ਿਟ ਪੁਆਇੰਟ ਨੇ, ਤੇ ਜਿਹੜੇ ਫਿਕਸ ਨਾਕੇ ਤੋਂ ਇਲਾਵਾ ਸਰਪ੍ਰਾਈਜ਼ ਨਾਕੇ ਵੀ ਸਾਡੇ ਹੈਗੇ ਨੇ, ਜੋ ਕਿ ਮੂਵਿੰਗ ਰਹਿਣਗੇ, ਵੀ ਜਿਵੇਂ ਇੱਕ ਜਗ੍ਹਾ ਤੇ ਲਾ ਲਿਆ, ਫਿਰ ਅੱਧੇ ਘੰਟੇ ਬਾਅਦ ਦੂਸਰੀ ਜਗ੍ਹਾ ਤੇ ਲਾ ਰਹੇ। ਤੇ ਇਸ ਕਰਕੇ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ sufficient amount of police force ਤੈਨਾਤ ਆ, ਤੇ ਪਬਲਿਕ ਨੂੰ ਵੀ ਅਸੀਂ ਇਹੀ ਆਸ਼ਵਾਸਨ ਦਿਵਾਉਣੇ ਆ ਵੀ ਅੱਜ ਅਸੀਂ ਹਰ ਹਾਲ ਦੇ ਵਿੱਚ ਪਬਲਿਕ ਆਪਣਾ ਆਵੇ ਜੀ, ਇੰਜੋਏ ਕਰੇ, ਫੈਮਿਲੀ ਨਾਲ ਘੁੰਮੇ ਫਿਰੇ, ਹਰ ਹਰ ਹਾਲ ਦੇ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਊਗਾ। ਵੀ ਆਪਣੇ ਪੂਰੇ ਸਾਡੀ ਵੀ ਇਹੀ ਹੈ ਕਿ ਪੂਰੇ ਸ਼ਾਂਤਮਈ ਨਾਲ ਆਪਣਾ ਪਬਲਿਕ ਇੰਜੋਏ ਕਰੇ ਤੇ ਫੰਕਸ਼ਨ ਸਾਰੇ ਵਧੀਆ ਹੋ ਜਾਣ। ਇਸ ਲਈ ਅਸੀਂ ਦੁਬਾਰਾ ਮੈਂ ਇਹੀ, ਕਿਉਂਕਿ ਅਕਸਰ ਹੀ ਦੇਖਣ ਚ ਆਉਂਦਾ ਹੈ ਕਿ ਕੋਈ ਫੈਮਲੀਜ਼ ਆ ਜਾਂਦੀਆਂ ਜਾਂ ਕੋਈ ਹੋਰ ਕੋਈ ਦੋਸਤ ਆ ਜਾਂਦੇ ਨੇ ਇੱਦਾਂ ਦੇ ਆ, ਉਹ ਕਿਤੇ ਪਾਰਟੀ ਕਰਦੇ ਨੇ, ਉਸ ਤੋਂ ਬਾਅਦ 'ਚ ਜਦੋਂ ਵਾਪਸ ਜਾਂਦੇ ਨੇ ਤਾਂ ਸ਼ਰਾਬ ਪੀਤੀ ਹੁੰਦੀ ਹੈ। ਤਾਂ ਸਾਡੀ ਇਹੀ ਪਬਲਿਕ ਨੂੰ ਵੀ ਅਪੀਲ ਹੈ ਵੀ ਅਗਰ ਕੋਈ ਕਿਸੇ ਨੇ ਕੋਈ ਡਰਿੰਕ ਕਰਦਾ ਜਾਂ ਉੱਦਾਂ ਹੈ, ਤਾਂ ਕੋਈ ਨਾਲ ਡਰਾਈਵਰ ਇੱਦਾਂ ਦਾ ਜ਼ਰੂਰ ਹੋਵੇ ਜਿਹੜਾ ਗੱਡੀ ਚਲਾਵੇ ਤੇ ਸੋਫੀ ਹੋਵੇ। ਅਦਰਵਾਈਜ਼ ਸਾਡੀ ਜੋ ਸਪੈਸ਼ਲ ਮੁਹਿੰਮ ਜਿਹੜੀ ਹੈਗੀ ਹੈ, ਇਹ ਡਰਿੰਕ ਐਂਡ ਡਰਾਈਵ ਵਾਸਤੇ ਹੀ ਹੈਗੀ ਹੈ, ਤੇ ਫਿਰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਜੀ।
ਸਰ, ਇਹ ਹੁਣ ਇਸ ਵੇਲੇ ਨਾਕਾ ਕਿਹੜੀ ਥਾਂ ਤੇ ਲੱਗਿਆ?
ਇਸ ਇਸ ਵੇਲੇ ਜੀ ਅਸੀਂ ਘੋੜਾ ਵਾਲਾ ਚੌਂਕ ਹੈ ਜੀ, ਆਪਣੇ ਸਿਵਲ ਲਾਈਨ, ਥਾਣਾ ਸਿਵਲ ਲਾਈਨ ਦੇ ਏਰੀਆ ਜੀ, ਇਹ ਕਿਉਂਕਿ ਇਹ ਇਹ ਵੀ ਇੱਕ ਕਾਫੀ ਕਰੂਸ਼ੀਅਲ ਪੁਆਇੰਟ ਹੈ, ਜਿੱਥੇ ਸਾਡਾ ਇੱਕ ਅਸੀਂ ਇਹ ਫਿਲਹਾਲ ਇੱਥੇ ਇੱਕ ਫਿਕਸ ਨਾਕਾ ਅਸੀਂ ਲਾਇਆ ਹੋਇਆ, ਜਿੱਥੇ ਤਕਰੀਬਨ ਸਾਡੇ ਵੱਲੋਂ ਚੈਕਿੰਗ ਚੱਲ ਰਹੀ ਹੈ, ਤੇ ਕੋਈ ਅਗਰ ਇਸ ਤਰ੍ਹਾਂ ਦੀ ਗੱਲਬਾਤ ਸਾਹਮਣੇ ਆਉਂਦੀ ਤਾਂ ਸਾਡੇ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਚਲਾਨ ਵੀ ਕੀਤੇ ਗਏ ਸਰ, ਜਿਵੇਂ ਜਾਲੀਆਂ ਵਗੈਰਾ?
ਬਿਲਕੁਲ ਜੀ, ਬਿਲਕੁਲ। ਦੇਖੋ, ਅਨਆਥੋਰਾਈਜ਼ਡ ਫਿਲਮਿੰਗ ਹੈਗੀ ਹੈ ਜੀ, ਕੋਈ ਅਨਆਥੋਰਾਈਜ਼ਡ ਲਾਈਟਿੰਗ ਹੈਗੀ ਹੈ, ਕਿਸੇ ਕੋਲੇ ਡਾਕੂਮੈਂਟ ਹੈ ਹੀ ਨਹੀਂ ਗੇ, ਕੋਈ ਡਰਿੰਕ ਐਂਡ ਡਰਾਈਵ, ਇਹਨਾਂ ਚੀਜ਼ਾਂ ਨੂੰ ਅਸੀਂ ਸਪੈਸ਼ਲੀ ਫੋਕਸ ਕਰਾਂਗੇ ਜੀ।
ਬਾਹਰ ਬਾਹਰਲਿਆਂ ਨੂੰ ਵਿਸ਼ੇਸ਼ ਕਰਕੇ ਚੌਕੀ?
ਦੇਖੋ, ਉਹ ਅਸੀਂ ਇੱਦਾਂ ਕਿਸੇ ਨੂੰ ਕੋਈ ਟਾਰਗੇਟ ਨਹੀਂ ਹੁੰਦਾ, ਬਟ ਹਾਂ, ਅਦਰਵਾਈਜ਼ ਮੌਕੇ ਤੇ ਪੁਲਿਸ ਪਾਰਟੀ ਹੈ, ਜੇ ਉਹਨਾਂ ਨੂੰ ਲੱਗਦਾ ਹੈ ਕੋਈ ਸ਼ੱਕੀ ਹੈ ਜਾਂ ਹੋਰ ਹੈਗਾ, ਤਾਂ ਉਹਨਾਂ ਦੀ ਸਪੈਸੀਫਿਕਲੀ ਜ਼ਿਆਦਾ ਧਿਆਨ ਨਾਲ ਚੈਕਿੰਗ ਕੀਤੀ ਜਾਂਦੀ ਹੈ।